ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਅਸੀਂ ਨਾਥ ਜੋਗੀ ਸਾਹਿਤ ਦੇ ਬਾਰੇ 10 ਕੁਐਸਚਨ ਆਨਸਰਸ ਕੀਤੇ ਸੀ ਤੇ ਅੱਜ ਅਸੀਂ ਥੋੜ੍ਹਾ ਜਿਹਾ ਅੱਗੇ ਥਿਊਰੀ ਪੜ੍ਹ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਬੁੱਕ ਦਾ ਨੇਮ ਨੋਟ ਕਰੋ। ਪ੍ਰੋਫੈਸਰ ਮੋਹਨ ਸਿੰਘ ਦੀਵਾਨਾ ਦੀ ਕਿਤਾਬ ਹੈ ਜੀ, ਪੰਜਾਬੀ ਅਦਬ ਦੀ ਮੁਖਤਸਰ ਤਵਾਰੀਖ। ਚਰਪਟਨਾਥ ਬਾਰੇ ਪੜ੍ਹਦੇ ਹਾਂ। ਚਰਪਟਨਾਥ ਨੇ ਸੰਸਾਰ ਨੂੰ ਕੀ ਕਿਹਾ? ਚਰਪਟਨਾਥ ਨੇ ਸੰਸਾਰ ਨੂੰ ਕੰਡਿਆਂ ਦੀ ਬਾੜੀ ਕਿਹਾ ਹੈ। ਸੁਨ ਸਿੱਖ ਦੰਤਾ ਸੁਨ ਪਤਵੰਤਾ, ਇਸ ਜਗ ਮੇ ਕੈਸੇ ਰਹਿਣਾ, ਅੱਖੀ ਦੇਖਣਾ ਕੰਨੀ ਸੁਣਨਾ, ਮੁਖ ਸੇ ਕੁਛ ਨਾ ਕਹਿਣਾ। ਇਹ ਕਿਸ ਦੀਆਂ ਸਤਰਾਂ ਹਨ? ਚਰਪਟਨਾਥ ਦੀਆਂ। ਹਾਂਜੀ, ਕੁਐਸਚਨ ਬਣ ਰਿਹਾ, ਹਾਸ ਰਸ ਧਾਰਾ ਦਾ ਮੋਢੀ ਕਵੀ ਕੌਣ ਹੈ? ਨਾਥ ਜੋਗੀਆਂ ਦੇ ਸਾਹਿਤ ਦੇ ਅਕੋਰਡਿੰਗ ਹਾਸ ਰਸ ਧਾਰਾ ਦਾ ਮੋਢੀ ਕਵੀ ਚਰਪਟ ਨਾਥ ਹੈ। ਅੱਗੇ ਚੌਰੰਗੀਨਾਥ। ਚੌਰੰਗੀਨਾਥ ਕੌਣ ਸੀ? ਚੌਰੰਗੀਨਾਥ ਕੌਣ ਸੀ? ਸਲਵਾਨ ਦਾ ਪੁੱਤਰ, ਗੋਰਖਨਾਥ ਦਾ ਗੁਰਭਾਈ, ਮਛੰਦਰਨਾਥ ਦਾ ਚੇਲਾ। ਚੌਰੰਗੀ ਕੌਣ ਸੀ? ਸਲਵਾਨ ਦਾ ਪੁੱਤਰ, ਜੋ ਕਿ ਪੂਰਨ ਭਗਤ ਸੀ। ਇੱਕ ਕਥਾ ਹੈ ਜੋ ਮੈਂ ਤੁਹਾਨੂੰ ਅੱਗੇ ਦੱਸਾਂਗੀ ਇਹਦੀ ਸਟੋਰੀ, ਕਿ ਉਹਨੂੰ ਹੀ ਪੂਰਨ ਭਗਤ ਨੂੰ ਚੌਰੰਗੀਨਾਥ ਜਾਣਿਆ ਜਾਂਦਾ ਹੈ। ਗੋਰਖਨਾਥ ਦਾ ਗੁਰਭਾਈ ਸੀ ਤੇ ਮਛੰਦਰਨਾਥ ਦਾ ਚੇਲਾ ਸੀ। ਇੱਕ ਹਿੰਦੀ ਵਿਦਵਾਨ ਨੇ ਅਯੋਧਿਆ ਸਿੰਘ ਉਪਾਧਿਆਏ, ਜੋ ਕਿ ਚੌਰੰਗੀਨਾਥ ਨੂੰ ਪੂਰਨ ਭਗਤ ਦਾ ਵੱਡਾ ਭਰਾ ਮੰਨਦੇ ਹਨ। ਡਾਕਟਰ ਮੋਹਨ ਸਿੰਘ ਕਿਸੇ ਪੁਰਾਣੇ ਗ੍ਰੰਥ ਦਾ ਹਵਾਲਾ ਦੇ ਕੇ ਆਖਦੇ ਹਨ ਕਿ ਚੌਰੰਗੀ ਦੀ ਆਤਮ ਕਥਾ ਦੇ ਅਨੁਸਾਰ ਚੌਰੰਗੀਨਾਥ ਲਿਖਦਾ ਹੈ ਕਿ ਮੈਂ ਸਲਵਾਨ ਦਾ ਪੁੱਤਰ ਹਾਂ ਅਤੇ ਮੈਨੂੰ ਪਿਓ ਨੇ ਅੰਨ੍ਹੇ ਖੂਹ ਵਿੱਚ ਸਿਟਵਾ ਦਿੱਤਾ, ਜਿੱਥੋਂ ਮੈਨੂੰ ਮਛੰਦਰਨਾਥ ਨੇ ਕਢਵਾਇਆ। ਇਹ ਸਾਰੀ ਜੋ ਕਥਾ ਹੈ, ਜੋ ਸਟੇਟਮੈਂਟ ਹੈ, ਜੋ ਟਿੱਪਣੀ ਹੈ, ਇਹ ਚੌਰੰਗੀਨਾਥ ਦੀ ਆਤਮ ਕਥਾ ਦੇ ਵਿੱਚ ਲਿਖੀ ਹੋਈ ਹੈ ਕਿ ਮੈਂ ਸਲਵਾਨ ਦਾ ਪੁੱਤਰ ਹਾਂ ਤੇ ਮੈਨੂੰ ਮੇਰੇ ਪਿਓ ਨੇ ਅੰਨ੍ਹੇ ਖੂਹ ਵਿੱਚ ਸਿਟਵਾ ਦਿੱਤਾ ਸੀ, ਜਿੱਥੋਂ ਮੈਨੂੰ ਮਛੰਦਰਨਾਥ ਨੇ ਕਢਵਾਇਆ ਸੀ ਤੇ ਮੈਂ ਮਛੰਦਰਨਾਥ ਦਾ ਚੇਲਾ ਬਣ ਗਿਆ ਸੀ। ਹਾਂਜੀ, ਚੌਰੰਗੀਨਾਥ ਦੇ ਨਾਮ ਦੇ ਉੱਪਰ ਇੱਕ ਸਾਨੂੰ ਜਿਹੜੀ ਰਚਨਾ ਹੈ ਉਹ ਮਿਲਦੀ ਹੈ, ਪ੍ਰਾਣ ਸੰਗਲੀ। ਤੇ ਚੌਰੰਗੀਨਾਥ ਦਾ ਜੋ ਸਮਾਂ ਦੱਸਿਆ ਜਾਂਦਾ ਹੈ ਉਹ ਹੈ 1000 ਤੋਂ 1200 ਈਸਵੀ ਦੇ ਵਿਚਕਾਰ। ਇਸ ਤੋਂ ਬਾਅਦ ਅਗਲੇ ਆਉਂਦੇ ਹਨ ਰਤਨਨਾਥ ਜੀ, ਬਾਬਾ ਰਤਨ ਜਾਂ ਹਾਜੀ ਰਤਨ। ਹਾਜੀ ਰਤਨ ਬਹੁਤ ਵੱਡਾ ਡੇਰਾ ਹੈ ਬਠਿੰਡਾ ਦੇ ਵਿੱਚ ਇਹਨਾਂ ਦਾ, ਰਤਨਨਾਥ ਜੀ ਦਾ। ਇੱਕ ਸ਼ਬਦੀ ਗੋਰਖ ਬਾਣੀ, ਜੋ ਰਤਨਨਾਥ ਜੀ ਨੇ, ਬਾਬਾ ਰਤਨ ਜੀ ਨੇ, ਉਹਨਾਂ ਦੀ ਇੱਕ ਸ਼ਬਦੀ ਗੋਰਖ ਬਾਣੀ ਮਿਲਦੀ ਹੈ ਤੇ ਆਪਣੇ ਆਪ ਨੂੰ ਗੋਰਖ ਬਾਣੀ ਦੇ ਵਿੱਚ ਇਹਨਾਂ ਨੇ ਹਾਜੀ ਦੱਸਿਆ ਹੈ, ਜਿਵੇਂ ਕਿ ਰੱਬਾ ਮੁਹੰਮਦ ਸੋਨਾ ਖੁਦਾਈ, ਦਹੁ ਵਿੱਚ ਦੁਨੀਆ ਗੋਤਾ ਖਾਈ, ਬਾਬਾ ਰਤਨ ਹਾਜੀ ਐਸੀ ਕਹੇ, ਸਭ ਤੇ ਨਿਆਰਾ ਰਹੇ। ਹਾਂਜੀ, ਤੇ ਇਸ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਹਾਜੀ ਦੱਸਿਆ ਹੈ। ਕਿਸ ਨੇ ਦੱਸਿਆ ਹੈ? ਰਤਨ ਨਾਥ ਨੇ। ਰਤਨ ਨਾਥ ਦੀਆਂ ਰਚਨਾਵਾਂ ਮਿਲਦੀਆਂ ਹਨ ਕਾਫਰ ਬੋਧ ਤੇ ਅਬਲੀ ਸਲੂਕ।
ਗੋਪੀ ਚੰਦ। ਗੋਪੀ ਚੰਦ ਦੇ ਮਾਤਾ ਜੀ ਦਾ ਨਾਮ ਸੀ ਮੈਨਾਬੰਤੀ, ਪਿਤਾ ਰਾਜਾ ਮਾਨਕ ਚੰਦ। ਯੋਗ ਲੈਣ ਦੀ ਪ੍ਰੇਰਨਾ ਕਿਸ ਤੋਂ ਮਿਲੀ? ਜੋ ਗੋਪੀ ਚੰਦ ਨੇ, ਉਹਨਾਂ ਨੂੰ ਯੋਗ ਲੈਣ ਦੀ ਪ੍ਰੇਰਨਾ ਕਿਸ ਤੋਂ ਮਿਲੀ? ਉਹਨਾਂ ਨੂੰ ਆਪਣੀ ਮਾਤਾ ਤੋਂ ਮਿਲੀ ਸੀ ਯੋਗ ਲੈਣ ਦੀ ਪ੍ਰੇਰਨਾ। ਹਾਂਜੀ, ਤੇ ਜਿਹੜੇ ਗੋਪੀ ਚੰਦ ਸੀ, ਇਹਨਾਂ ਦੇ ਬਾਰੇ ਇੱਕ ਗੱਲ ਹੋਰ ਨੋਟ ਕਰ ਲਓ, ਜਿਹੜੇ ਗੋਪੀ ਚੰਦ ਸੀ ਉਹ ਗੋਰਖਨਾਥ ਦੇ ਚੇਲੇ ਅਤੇ ਚਰਪਟ ਦੇ ਗੁਰਭਾਈ ਸਨ। ਤਾਂ ਹਾਂਜੀ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਰਪਟ ਦੇ ਬਾਰੇ, ਰਤਨਨਾਥ ਬਾਰੇ ਔਰ ਗੋਪੀ ਚੰਦ ਦੇ ਬਾਰੇ ਦੱਸਿਆ ਹੈ। ਜਿਹੜੇ 10 ਕੁਐਸਚਨਸ ਮੈਂ ਹੋਰ ਬਣਾਏ ਹਨ, 10 ਤੁਹਾਨੂੰ ਮੈਂ ਪਹਿਲਾਂ ਕਰਵਾਤੇ ਸੀ, 10 ਮੈਂ ਨੈਕਸਟ ਵੀਡੀਓ ਦੇ ਵਿੱਚ ਅਪਲੋਡ ਕਰ ਦਾਂਗੀ ਤੇ ਉਸ ਤੋਂ ਬਾਅਦ ਮੈਂ ਸੂਫੀ ਮਤ ਅਤੇ ਬਾਬਾ ਫਰੀਦ ਸਟਾਰਟ ਕਰੂੰਗੀ। Thank you.